ਗੱਲ ਨਹੀਂ, ਮੇਰਾ ਪੋਲੀਟੀਕਲ ਕਰੀਅਰ ਕੋਈ ਗੱਲ ਨਹੀਂ, ਮੇਰਾ ਪਰਸਨਲ ਕਰੀਅਰ ਕੋਈ ਗੱਲ ਨਹੀਂ, ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ, ਇੱਕ ਲੇਡੀ ਦਾ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ, ਜੋ ਅੱਜ ਕੱਲ੍ਹ ਦੇ ਟੂਲਸ ਚੱਲ ਰਹੇ ਨੇ ਸਾਰੇ, ਉਹ ਮੇਰੇ ਨਾਲ ਜੋੜਿਆ ਗਿਆ। ਉਹ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਲਾਉਂਦੇ ਨੇ ਆਪਣੇ ਆਪ ਨੂੰ। ਜੇ ਉਹਨਾਂ ਦਾ ਰਾਜਨੀਤਿਕ ਕੱਦ 'ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਕੋਈ ਗੱਲ ਨਹੀਂ, ਮੇਰਾ ਪੋਲੀਟੀਕਲ ਕਰੀਅਰ ਕੋਈ ਗੱਲ ਨਹੀਂ, ਮੇਰਾ ਪਰਸਨਲ ਕਰੀਅਰ ਕੋਈ ਗੱਲ ਨਹੀਂ, ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ, ਇੱਕ ਲੇਡੀ ਦਾ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ, ਜੋ ਅੱਜ ਕੱਲ੍ਹ ਦੇ ਟੂਲਸ ਚੱਲ ਰਹੇ ਨੇ ਸਾਰੇ, ਉਹ ਮੇਰੇ ਨਾਲ ਜੋੜਿਆ ਗਿਆ। ਉਹ ਬੜੀ, ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ, ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ। ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ, ਉਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਹੋਵੇਗੀ। ਉਹਨੂੰ ਜਾਣਦੇ ਵੀ ਨਹੀਂ ਹੋਣਗੇ, ਇਹ ਵੀ ਪੱਕੀ ਗੱਲ ਹੈਗੀ ਆ। ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਦਾਂ ਸਰਕੂਲੇਟ ਕਰ ਰਹੇ ਹੋ ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਕੋਈ। ਇਹ ਇੱਕ ਅਪਮਾਨ ਹੈਗਾ ਇਹ ਇੱਕ ਨਾਰੀ ਜਾਤੀ ਦਾ, ਔਰਤ ਜਾਤੀ ਦਾ। ਉਸ ਸ਼ਖਸ ਦੀ ਇਹੋ ਜਿਹੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਜਰਨੈਲ ਕਹਿਲਾਉਂਦੇ ਨੇ, ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਅਖਵਾਉਂਦੇ ਨੇ। ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕਿ ਇਹ ਇਹੋ ਜਿਹੀਆਂ ਫੋਟੋਜ਼ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ, ਖਾਸ ਕਰਕੇ ਲੇਡੀਜ਼ ਦੀਆਂ, ਔਰਤਾਂ ਦੀਆਂ, ਜੇ ਉਹਨਾਂ ਦਾ ਰਾਜਨੀਤਿਕ ਕੱਦ 'ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ।
ਤੇ ਮੈਂ ਇਹੋ ਜਿਹੀਆਂ ਹੋਰ ਮੁਬਾਰਕਾਂ ਦਿੰਦਾ ਉਹਨਾਂ ਨੂੰ ਮੈਂ ਕਿ ਇਸ ਸੋਚ ਦੇ ਮਾਲਕ ਨੇ ਉਹ, ਜਿਹੜੇ ਕਹਿਲਾਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜ਼ੱਦੀ ਪਾਰਟੀ ਨੇ, ਖੇਤਰੀ ਪਾਰਟੀ ਇਹ, ਤੇ ਅਸੀਂ।